ਸਾਹਿਬ ਜੀ ਦਾ ਜੋ ਪਾਵਨ ਸਰੂਪ ਹੈ ਇਹ तकरीबन 325 ਸਾਲ ਪੁਰਾਤਨ ਹੈ ਜਿਹੜਾ ਸੰਪੂਰਨ ਗੁਰੂ ਗ੍ਰੰਥ ਸਾਹਿਬ ਹੈ ਜਿਹਦੇ 1646 ਅੰਗ ਨੇ ਤੇ ਬਾਣੀ ਦਾ ਜੋ ਪਹਿਲਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਥੋੜੀ ਜੀ ਬਾਣੀ ਵਧ ਹੋਇਆ ਕਰਦੀ ਸੀ ਉਸ ਰੂਪ ਹੈ ਤੇ ਇਹਦੇ ਜਿਹੜੇ ਪਹਿਲੇ ਪਹਿਲੀਆਂ ਜਿਹੜੀਆਂ ਪੰਜ ਪੌੜੀਆਂ ਨੇ ਉਹ ਸੋਨਾ, નીलम, ਲਾਲ ਮਾਨਕ, ਹਰਾ ਜਗਰੂਤ ਸਤਤਾਤਾਂ ਦੀ ਸ਼ਹੀਦ ਨਾਲ ਪਿਆਰ ਕਰਕੇ ਤੇ ਮੀਨਾਕਾਰੀ ਕਰਕੇ ਇਹ ਜੋ ਪਹਿਲੀਆਂ ਪੰਚਪੌੜੀਆਂ ਹਨ ਇਹ ਬਣਾਈਆਂ ਇਹ ਲਿਖੀਆਂ ਗਈਆਂ ਹਨ ਇਹਦਾ ਜੋ 1500 ਸਹਾਰੀਆਂ ਅੰਦਾ ਦਾ ਜੋ ਹਾਸ਼ੀਆ ਹੈ ਉਹ ਲਾਲ ਮਾਨਕ ਦਾ ਹੈ ਤੇ ਇਹ ਤਕਰੀਬਨ ਸਵਾ 300 ਸਾਲ ਪੁਰਾਣਾ ਤਨਸ੍ਰੀ ਗੁਰੂ ਗ੍ਰੰਥ ਸਾਹਿਬ ਸੱਤੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਜੋ ਸਭ ਤੋਂ ਪਹਿਲਾਂ ਇਸੇ ਅਸਥਾਨ ਦੇ ਉੱਤੇ ਇਹਦਾ ਉਤਾਰਾ ਕਰਕੇ 1700 ਤਕਰੀਬਨ 35 ਦੇ ਵਿੱਚ ਇਸ ਅਸਥਾਨ ਦੇ ਉੱਤੇ ਪ੍ਰਕਾਸ਼ਮਾਨ ਕੀਤਾ ਗਿਆ ਸੀ ਇਹ ਵੀ ਪਾਵਨ ਸਰੂਪ ਅੱਜ ਵੀ ਇੱਕ ਸੁਭਾਈ ਮਾਲ ਹੈ ਤਨਸ੍ਰੀ ਗੁਰੂ ਇੱਕ ਬាទ ਸਭ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਅਸਥਾਨ ਕੋ ਦੁਆਰਾ ਮਾਇਤਾਲ ਸਾਹਿਬ ਵਿਖੇ ਜੋ ਆਪ ਦੀ ਪਾਵਨ ਪਵਿੱਤਰ ਤਨਸ੍ਰੀ ਗੁਰੂ ਗ੍ਰੰਥ ਸਾਹਿਬ ਸੱਤੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪ ਦੇ ਦਰਸ਼ਨ ਕਰ ਰਹੇ ਹੋਏ ਕਿ